ਭਾਵੇਂ ਉਹ ਪੰਜਾਬ 'ਚ ਵਸਣ ਵਾਲੇ ਆ, ਭਾਵੇਂ ਪੂਰੇ ਭਾਰਤ 'ਚ ਵਸਣ ਵਾਲੇ ਤੇ ਦੇਸ਼ਾਂ ਵਿਦੇਸ਼ਾਂ 'ਚ ਵਸਣ ਵਾਲੇ NRI ਭਰਾਵਾਂ ਨੂੰ। ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਨੌਜਵਾਨਾਂ ਨੂੰ ਆਪਾਂ ਬਚਾ ਸਕੀਏ? ਤੁਸੀਂ ਚਾਹੁੰਦੇ ਹੋ ਕਿ ਨਸ਼ਾ ਮੁਕਤ ਹੋਵੇ ਪੰਜਾਬ? ਤੁਸੀਂ ਚਾਹੁੰਦੇ ਹੋ ਕਿ ਆਪਾਂ ਨਸ਼ਾ ਛਡਾਊ ਕੇਂਦਰ ਖੋਲ੍ਹੀਏ ਤੇ ਉਹਦੇ ਵਿੱਚ ਆਪਾਂ ਉਹਨਾਂ ਗਰੀਬ ਭਰਾਵਾਂ ਦੀ ਸਾਰ ਲਈਏ ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਆ, ਪਰ ਉਹਨਾਂ ਕੋਲ ਉਹ ਖੁਰਾਕ ਨਹੀਂ ਆ, ਉਹਨਾਂ ਦਾ ਸਾਥ ਦੇਣ ਵਾਲਾ ਕੋਈ ਨਹੀਂ ਆ। ਅੱਜ ਸਾਨੂੰ ਖੜ੍ਹਨ ਦੀ ਲੋੜ ਆ ਉਹਨਾਂ ਭਰਾਵਾਂ ਦਾ ਕਰਕੇ। ਦੂਜੀ ਬੇਨਤੀ ਇਹ ਕਰਨੀ ਵੀ ਨਸ਼ਾ ਛਡਾਊ ਕੇਂਦਰ ਖੋਲ੍ਹਣ ਵਾਸਤੇ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ। ਜੇ ਤੁਸੀਂ ਸੇਵਾ ਭੇਜੋਗੇ ਤੇ ਆਪਾਂ ਜ਼ਮੀਨ ਜਗ੍ਹਾ ਜਿੱਦਾਂ ਵੀ ਸਤਿਗੁਰੂ ਨੇ ਪ੍ਰਬੰਧ ਕੀਤਾ ਤੇ ਆਪਾਂ ਉਹ ਕਰਕੇ ਤੇ ਆਪਾਂ ਨੌਜਵਾਨ ਭਰਾ ਜਿਹੜੇ ਨੇ ਉਹਨਾਂ ਨੂੰ ਨਸ਼ਾ ਮੁਕਤ ਕਰ ਸਕੀਏ। ਤੇ ਉੱਥੇ ਰੱਖਣ ਦੀ ਪਹਿਲੀ ਸ਼ਰਤ ਹੋਊਗੀ ਕਿ ਦਾੜ੍ਹੀ ਕੇਸ ਰੱਖਣਗੇ ਤੇ ਗੁਰਬਾਣੀ ਦੇ ਲੜ ਲਾਇਆ ਜਾਊਗਾ। ਸੰਥਿਆ ਦੇਣ ਵਾਸਤੇ ਇੱਕ ਵੀਰ ਦੀ ਪੱਕੀ ਸੇਵਾ ਲੱਗੂਗੀ। ਦੂਜੀ ਬੇਨਤੀ ਇਹ ਆ ਵੀ ਜੇ NRI ਭਰਾ ਸਾਥ ਦੇਣਗੇ ਤੇ ਆਪਾਂ ਇਹ ਜ਼ਰੂਰ ਸੇਵਾ ਕਰ ਸਕਦੇ ਹਾਂ। ਪੰਜਾਬ 'ਚ ਵਸਣ ਵਾਲੇ ਭੈਣ ਭਰਾ ਜਿਹੜੇ ਚੰਗੇ ਭਰਾ ਵਾ, ਇਹ ਜ਼ਿੰਮੇਵਾਰੀ ਨਾਲ ਸੇਵਾ ਕਰਨਾ ਚਾਹੁੰਦੇ, ਉਹਨਾਂ ਨੂੰ ਅੱਗੇ ਲਾਇਆ ਜਾ ਸਕੇ ਤੇ ਉਹ ਆਪਣੀ ਜ਼ਿੰਮੇਵਾਰੀ ਨਾਲ ਸੇਵਾ ਕਰ ਸਕਣ। ਦੂਜੀ ਬੇਨਤੀ ਇਹ ਕਰਨੀ ਵੀ ਜਿਹੜੇ ਰਾਗੀ ਢਾਡੀ ਪ੍ਰਚਾਰਕ ਸਾਡੇ ਲੰਮੇ ਸਮੇਂ ਤੋਂ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਤੇ ਅੱਜ ਗਰੀਬੀ ਦੇ ਉਸ ਕਹਿ ਸਕਦੇ ਹਾਂ ਜਾਲ ਦੇ ਵਿੱਚ ਫਸ ਚੁੱਕੇ ਆ ਵੀ ਨਾ ਤੇ ਘਰ ਦੀ ਰੋਟੀ ਪੂਰੀ ਹੁੰਦੀ ਹੈ ਤੇ ਨਾ ਉਹਨਾਂ ਦੇ ਧੀਆਂ ਪੁੱਤਰ ਵਿਆਹੁਣੇ ਵੀ ਉਹਨਾਂ ਵਾਸਤੇ ਬਹੁਤ ਔਖੇ ਹੋ ਚੁੱਕੇ ਆ। ਜਿਹੜੇ ਪਿਓ ਨੇ 15-20 ਸਾਲ ਗੁਰੂ ਦਾ ਕੀਰਤਨ ਕੀਤਾ ਜਾਂ ਢਾਡੀ ਵਾਰਾਂ ਦੇ ਨਾਲ ਜਾਂ ਕਥਾ ਰਾਹੀਂ ਜਾਂ ਕਵੀਸ਼ਰੀ ਕੀਤੀ, ਹੁਣ ਉਹਦੇ ਮਹੀਨੇ ਦੇ ਵਿੱਚ ਕਿਸੇ ਦੇ ਦੋ ਪ੍ਰੋਗਰਾਮ ਆ, ਕਿਸੇ ਦੇ ਤਿੰਨ ਆ, ਕਿਸੇ ਦੇ ਚਾਰ ਆ। ਹੁਣ ਉਹ ਦੋ ਚਾਰ ਪ੍ਰੋਗਰਾਮ ਲਾਉਣ ਵਾਲਾ ਆਪਣੇ ਬੱਚੇ ਨੂੰ ਨਾ ਚੰਗੇ ਸਕੂਲ 'ਚ ਪੜ੍ਹਾ ਸਕਦਾ, ਨਾ ਉਹ ਚੰਗੀ ਰੋਟੀ ਖਾ ਸਕਦਾ, ਨਾ ਉਹ ਚੰਗਾ ਪੈਸਾ, ਨਾ ਉਹ ਚੰਗਾ ਪਾ ਸਕਦਾ। ਕਿਉਂਕਿ ਜਦੋਂ ਕਿਸੇ ਧੀ ਦਾ ਵਿਆਹ ਕਰਨਾ ਹੋਵੇ, ਘੱਟੋ ਘੱਟ ਵੀ 2, 4, 5 ਲੱਖ ਰੁਪਈਆ ਅੱਜ ਦੇ ਸਮੇਂ ਦੇ ਵਿੱਚ ਚਾਹੀਦਾ ਚਾਹੀਦਾ। ਤੇ ਜੇ ਬੱਚੇ ਨੂੰ ਆਪਾਂ ਪੜ੍ਹਾਉਣਾ, ਉਹਦੇ ਵਾਸਤੇ ਵੀ ਆਪਾਂ ਨੂੰ ਚਾਰ ਪੈਸੇ ਚਾਹੀਦੇ ਆ। ਤੇ ਅੱਜ ਦੇ ਦੁਨੀਆ ਦੇ ਵਿੱਚ ਵਿਚਰਨ ਵਾਸਤੇ ਵੀ ਚਾਰ ਪੈਸੇ ਚਾਹੀਦੇ ਆ। ਜਿਨ੍ਹਾਂ ਬੰਦਿਆਂ ਨੇ ਲੰਮਾ ਸਮਾਂ ਸੇਵਾਵਾਂ ਕੀਤੀਆਂ, ਅੱਜ ਉਹਨਾਂ ਦੇ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗਣ ਦੇ ਕਿਨਾਰੇ ਤੇ ਆ ਗਈਆਂ, ਉਹਨਾਂ ਦੇ ਘਰਾਂ 'ਚ ਰੋਟੀ ਨਹੀਂ ਪੂਰੀ ਹੁੰਦੀ। ਤੇ ਮੈਂ ਸਾਰਿਆਂ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਆ ਤੇ ਤੁਸੀਂ ਸਾਰਿਆਂ ਨੇ ਜਿੰਨਾ ਹੋ ਸਕੇ ਸੇਵਾ ਭੇਜਣੀ ਆ ਤੇ ਆਪਾਂ ਉਹਨਾਂ ਦੇ ਘਰਾਂ ਤੱਕ ਉਹ ਸੇਵਾ ਪਹੁੰਚਦੀ ਕਰਨੀ ਆ। ਔਰ ਜਿੰਨੀ ਜਿੰਨੀ ਸੇਵਾ ਜਿਹਦੀ ਦੇ ਘਰ ਜਾਊਗੀ, ਨਾਲ ਹੀ ਤੁਹਾਨੂੰ ਵੀਡੀਓ ਕਲਿੱਪ ਜਿਹੜਾ ਉਹ ਉਸੇ ਨੰਬਰ ਦੇ ਉੱਤੇ ਭੇਜਿਆ ਜਾਊਗਾ ਜਿਹੜਾ ਵੀਰ ਸੇਵਾ ਭੇਜੂਗਾ। ਤੇ ਮੈਂ ਇੱਕ ਬੇਨਤੀ ਕੀਤੀ, ਭਾਈ ਹਰਦਿਆਲ ਸਿੰਘ ਜਿਹਨੇ 14 ਸਾਲ ਜੇਲ੍ਹ ਕੱਟੀ ਆ, ਉਹਦੇ ਵੀ ਮਾੜੇ ਹਾਲਾਤ ਸੀ, ਕਿਸੇ ਨੇ ਸਾਥ ਨਹੀਂ ਦਿੱਤਾ। ਤੇ ਮੈਂ ਪਿਛਲੇ ਦਿਨੀਂ ਜਦੋਂ ਵੀਡੀਓ ਪਾਈ, ਹੋ ਸਕਦਾ ਉਦੋਂ ਮੇਰੇ ਨਾਲ ਤੁਸੀਂ ਗੁੱਸੇ ਸਾਰੇ, ਲੇਕਿਨ ਹੁਣ ਮੈਂ ਇਸ ਆਸ ਕਰਦਾ ਕਿ ਤੁਸੀਂ ਸਾਰੇ ਭੈਣ ਭਰਾ ਮੇਰਾ ਸਾਥ ਦਿਓਗੇ ਤੇ ਆਪਾਂ ਉਸ ਭਾਈ ਸਾਹਿਬ ਦਾ ਸਾਥ ਦਈਏ ਜਿਹਨੇ ਪੰਥ ਵਾਸਤੇ 14 ਸਾਲ ਜੇਲ੍ਹ ਕੱਟੀ ਹੈ। ਤੇ ਆਪਾਂ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਘਰ ਤੱਕ ਸੇਵਾ ਪਹੁੰਚਦੀ ਕਰਨੀ ਹੈ। ਜੋ ਜਿੰਨੀ ਵੀ ਸੇਵਾ ਤੁਸੀਂ ਭੇਜੀ, ਉਹਦਾ ਨਾਲ ਨਾਲ ਵੀਡੀਓ ਕਲਿੱਪ ਉਸ ਨੰਬਰ ਤੇ ਭੇਜਿਆ ਜਾਊਗਾ ਜਿਹੜਾ ਵੀਰ ਸੇਵਾ ਭੇਜੂਗਾ। ਤੇ ਮੇਰਾ ਨੰਬਰ ਉਹੀ ਹੈ 9871169885। ਇਹਦੇ ਤੇ ਤੁਸੀਂ ਮੇਰੇ ਨਾਲ WhatsApp ਤੇ ਰਾਬਤਾ ਕਰ ਸਕਦੇ ਜੇ। ਬਾਕੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿਆਰ ਕਰਦੇ ਆ ਤੇ ਭਾਈ ਫੌਜੀ ਸਾਹਿਬ ਟਾਵਰ ਤੇ ਬੈਠੇ, ਕੀ ਗੱਲ ਆਪਾਂ ਨੂੰ ਨਜ਼ਰ ਨਹੀਂ ਆਉਂਦੇ? ਆਪਾਂ ਉਹਨਾਂ ਵੱਲ ਧਿਆਨ ਕਿਉਂ ਨਹੀਂ ਮਾਰਦੇ? ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ? ਵੇਖੋ, ਹਿੰਦੂ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਗੀਤਾ ਨੂੰ ਪਿਆਰ ਨਹੀਂ ਕਰਦੇ?
ਜੇ ਆਪਾਂ ਗੀਤਾ ਦੀ ਸਹੁੰ ਚੁੱਕ ਸਕਦੇ ਹਾਂ ਕੋਰਟ ਕਚਹਿਰੀਆਂ ਜਾ ਕੇ, ਤੇ ਜਿਹੜੀ ਸਾਡੀ ਭਗਵਤ ਗੀਤਾ ਵਾ, ਜਿਹਦੇ ਤੋਂ ਸਾਨੂੰ ਸਿਰਲੇਖ ਮਿਲਦਾ, ਜਿਹਦੇ ਤੇ ਭਗਵਾਨ ਕ੍ਰਿਸ਼ਨ ਨੇ ਸਾਨੂੰ ਸਿੱਖਿਆ ਦਿੱਤੀ ਆ, ਕੀ ਗੱਲ ਤੁਸੀਂ ਉਹਨੂੰ ਪਿਆਰ ਨਹੀਂ ਕਰਦੇ? ਤੁਸੀਂ ਨਹੀਂ ਚਾਹੁੰਦੇ ਵੀ ਕੋਈ ਬੇਅਦਬੀ ਕਰੇ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾ ਸਕੇ, ਉਹਨੂੰ ਸਜ਼ਾ ਦਿੱਤੀ ਜਾ ਸਕੇ, ਬਣਦਾ ਕਾਨੂੰਨ ਬਣ ਸਕੇ? ਇਹ ਕਰਕੇ ਫੌਜੀ ਸਾਹਿਬ ਦਾ ਸਾਥ ਦਿਓ। ਤੇ ਜਿਹੜੇ ਮੁਸਲਮਾਨ ਭਰਾ ਵਾ, ਉਹ ਕੁਰਾਨ ਨੂੰ ਪਿਆਰ ਕਰਦੇ ਆ ਤੇ ਫਿਰ ਉੱਥੇ ਪਹੁੰਚਣ। ਈਸਾਈ ਭਰਾ ਜੇ ਬਾਈਬਲ ਨੂੰ ਪਿਆਰ ਕਰਦੇ ਆ ਤੇ ਉੱਥੇ ਪਹੁੰਚਣ। ਸਾਰਿਆਂ ਭੈਣ ਭਰਾਵਾਂ ਨੂੰ ਖੁੱਲ੍ਹਾ ਸੱਦਾ ਵਾ। ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਨਹੀਂ, ਹਰ ਇੱਕ ਧਾਰਮਿਕ ਗ੍ਰੰਥਾਂ ਵਾਸਤੇ ਉੱਥੇ ਇਕੱਤਰ ਹੋਣਾ ਜ਼ਰੂਰੀ ਆ, ਤਾਂ ਜੋ ਪੁਖਤਾ ਕਾਨੂੰਨ ਬਣ ਸਕੇ ਵੀ ਬੇਅਦਬੀ ਕਰਨ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਠੱਲ੍ਹ ਪਾਈ ਜਾ ਸਕੇ। ਤੇ ਸਾਰਿਆਂ ਨੂੰ ਬੇਨਤੀ ਆ ਤੇ ਜਰੂਰ ਭਾਈ ਸਾਹਿਬ ਦਾ ਸਾਥ ਦਿਓ, ਫੌਜੀ ਗੁਰਜੀਤ ਸਿੰਘ ਦਾ।